ਇੱਕ ਮਿਡਵਾਈਫ ਨੂੰ ਗ੍ਰਿਫਤਾਰ ਕੀਤਾ ਗਿਆ ਗੈਰ ਕਾਨੂੰਨੀ ਅਬੋਰਸ਼ਨ ਕਰਨ ਦੇ ਦੋਸ਼ਾਂ ਤਹਿਤ ਟੈਕਸਸ ਦੇ ਵਿੱਚ। ਟੈਕਸਸ ਦੀ ਮਿਡਵਾਈਫ ਮਾਰੀਆ ਰੋਜਸ ਇਹਦਾ ਨਾਂ ਦੱਸਦੇ ਆ। ਇਹਨੂੰ ਇਹਨਾਂ ਨੇ ਅਰੈਸਟ ਕੀਤਾ ਤੇ ਇਹ ਕਿਹਾ ਵੀ ਇਹ ਗੈਰ ਕਾਨੂੰਨੀ ਤੌਰ ਤੇ ਅਬੋਰਸ਼ਨ ਕਰਦੀ ਸੀ। ਦੂਜਾ, ਕਈ ਤਰ੍ਹਾਂ ਦੀਆਂ ਦਵਾਈਆਂ ਵੀ ਦਿੰਦੀ ਹੈ, ਮੈਡੀਸਨ ਦੀ ਪ੍ਰੈਕਟਿਸ ਕਰਦੀ ਹੈ, ਲਾਇਸੈਂਸ ਇਹਦੇ ਕੋਲੇ ਕੋਈ ਨਹੀਂ। ਹੁਣ ਟੈਕਸਸ ਦੇ ਵਿੱਚ ਅਬੋਰਸ਼ਨ ਤੇ ਪਾਬੰਦੀ ਆਪਾਂ ਜਾਣਦੇ ਆ ਔਰ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਬੰਦੇ ਨੂੰ ਕ੍ਰਿਮੀਨਲੀ ਚਾਰਜ ਕੀਤਾ ਹੋਵੇ ਟੈਕਸਸ ਦੇ ਵਿੱਚ ਅਬੋਰਸ਼ਨ ਲਾ ਦੇ ਤਹਿਤ। ਜਦੋਂ ਪਹਿਲਾਂ ਕੀਤਾ ਗਿਆ ਕਈਆਂ ਨੂੰ, ਪਰ 2022 ਦੇ ਵਿੱਚ ਜਦੋਂ ਰੋ ਵਰਸਸ ਵੇਡ ਮਾਮਲਾ ਓਵਰਟਰਨ ਹੋਇਆ ਸੀਗਾ, ਬਹੁਤ ਰੌਲਾ ਪਿਆ ਸੀ, ਉਸ ਵੇਲੇ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਟੈਕਸਸ ਵਿੱਚ ਕਿਸੇ ਨੂੰ ਅਬੋਰਸ਼ਨ ਦੇ ਲਈ ਚਾਰਜ ਕੀਤਾ, ਕ੍ਰਿਮੀਨਲੀ ਚਾਰਜ ਕੀਤਾ ਗਿਆ ਹੋਵੇ। ਹੁਣ ਉਹਨੇ ਬੰਦੇ ਵੀ ਰੱਖੇ ਆ ਮੂਹਰੇ, ਕਹਿੰਦੇ ਇਸ ਔਰਤ ਨੇ, ਉਹਦੇ EMPLOYEE ਹੈਗੇ ਆ ਤੇ ਉਹਨਾਂ ਨੂੰ ਵੀ ਚਾਰਜ ਕੀਤਾ ਗਿਆ। ਉਹਦੇ ਕੋਲੇ ਟੈਕਸਸ ਦਾ ਮੈਡੀਕਲ ਲਾਇਸੈਂਸ ਹੈ ਨਹੀਂ ਤੇ ਜਿਹੜੇ ਅਦਾਲਤ ਦੇ ਕਾਗਜ਼ ਪੱਤਰ ਆ, ਉਹ ਦੱਸਦੇ ਕਿ ਇਹਦੇ ਕੋਲੇ ਲਾਇਸੈਂਸ ਹੈ ਨਹੀਂਗਾ। ਹੁਣ ਇਹਨੇ ਕਹਿੰਦੇ ਕਿ ਆਪਰੇਟ ਕੀਤਾ 4 ਹੈਲਥ ਕਲੀਨਿਕਸ ਦੇ ਵਿੱਚ, 4 ਹੈਲਥ ਕਲੀਨਿਕਸ ਇਹਦੇ ਵਿੱਚ ਇਨਵੋਲਵਡ ਆ, ਜਿੱਥੇ ਅਨਲਾਇਸੈਂਸਡ ਵਰਕਰ ਆਪਣੇ ਆਪ ਨੂੰ ਮੈਡੀਕਲ ਪ੍ਰੋਫੈਸ਼ਨਲ ਦੱਸਦੇ ਆ ਵੀ ਡਾਕਟਰ ਆ ਅਸੀਂ, ਤੇ ਉਹ ਕੰਮਕਾਰ ਕਰੀ ਜਾਂਦੇ ਆ। ਜਿਹੜੀ ਇਹ ਔਰਤ ਆ, ਉਹ ਕਹਿੰਦੀ ਵੀ ਮੈਂ ਸਰਟੀਫਾਈਡ ਮਿਡਵਾਈਫ ਆ ਤੇ ਮੈਂ ਆਬਸਟ੍ਰੀਸ਼ੀਅਨ ਆ, ਸਾਬਕਾ ਆਬਸਟ੍ਰੀਸ਼ੀਅਨ ਆ ਪੇਰੂ ਤੋਂ, ਵੀ ਮੈਂ ਇਹ ਕੰਮ ਪੇਰੂ 'ਚ ਆਪਣੇ ਦੇਸ਼ ਦੇ ਵਿੱਚ ਕਰਦੀ ਸੀ। ਬੱਚੇ ਮੈਂ, ਉਹ ਕਹਿੰਦੀ, ਟੈਕਸਸ ਦੇ ਵਿੱਚ ਡਿਲੀਵਰ ਕਰ ਰਹੀ ਹਾਂ 2018 ਤੋਂ, ਜਣੇਪੇ ਦੇ ਵਿੱਚ ਮਦਦ ਕਰਦੀ ਹਾਂ। ਜਿਹੜੇ ਉਹਦੇ ਸੱਜਣ ਮਿੱਤਰ ਨੇ ਜਾਂ ਉਹਦੇ ਦੋਸਤ ਨੇ, ਉਹ ਹੈਰਾਨ ਨੇ ਵੀ ਇਹਨੂੰ ਕ੍ਰਿਮੀਨਲੀ ਚਾਰਜ ਵੀ ਕਰ ਦਿੱਤਾ ਗਿਆ। ਹੁਣ ਰੌਲਾ ਇਹ ਆ ਕਿ ਟੈਕਸਸ ਦੇ ਵਿੱਚ ਅਬੋਰਸ਼ਨ ਲਾ ਬਹੁਤ ਸਖਤ ਆ। ਅਮਰੀਕਾ ਦੀਆਂ ਸਾਰੀਆਂ ਸਟੇਟਾਂ ਵਿੱਚ ਅਬੋਰਸ਼ਨ ਦੇ ਲਾ ਵੱਖਰੇ ਆ। ਇੱਕ ਸਟੇਟ ਅਲਾਓ ਕਰਦੀ ਆ, ਇੱਕ ਸਟੇਟ ਇੰਨੇ ਹਫ਼ਤਿਆਂ ਤੱਕ ਅਲਾਓ ਕਰਦੀ ਆ, ਇੱਕ ਸਟੇਟ ਬਿਲਕੁਲ ਅਲਾਓ ਨਹੀਂ ਕਰਦੀ। ਟੈਕਸਸ ਦੇ ਵਿੱਚ ਅਬੋਰਸ਼ਨ ਕਰਨ ਦਾ ਮਤਲਬ ਇਹ ਆ ਕਿ ਲੱਖ ਡਾਲਰ ਜੁਰਮਾਨਾ ਹੋ ਸਕਦਾ ਤੇ ਉਮਰ ਕੈਦ ਹੋ ਸਕਦੀ ਆ ਇਸ ਤਰ੍ਹਾਂ ਕਰਨ ਦੇ ਨਾਲ, ਜਿਹੜੀ ਕਿ ਇਸ ਮਿਡਵਾਈਫ ਨੂੰ ਵੀ ਹੋ ਸਕਦੀ ਆ। ਸੋ ਹੁਣ ਇਹਨਾਂ ਨੇ ਦੱਸਿਆ ਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਦੇ ਇੱਕ ਦੋਸਤ ਨੂੰ ਵੀ ਗਨ ਪੁਆਇੰਟ ਦੇ ਉੱਤੇ, ਤੇ ਜਿਹੜਾ ਵੀ ਉਹ ਕਹਿੰਦੇ ਸਾਨੂੰ ਚਾਰਜ ਕੀਤਾ ਇਹਨਾਂ ਨੇ ਮੈਡੀਕੇਡ ਫਰਾਡ ਦੇ ਲਈ ਤੇ ਬਿਨ੍ਹਾਂ ਲਾਇਸੈਂਸ ਤੋਂ ਉੱਥੇ ਪ੍ਰੈਕਟਿਸ ਕਰਨ ਦੇ ਲਈ। ਦੇਖੋ ਇਹਦਾ ਮਾਮਲੇ ਦੇ ਵਿੱਚ ਕੀ ਬਣੂਗਾ। ਕਿਹਾ ਜਾ ਰਿਹਾ ਕਿ ਹੁਣ ਜਿਹੜੇ ਆਲੋਚਕ ਨੇ, ਉਹ ਇਹ ਕਹਿੰਦੇ ਵੀ ਜਾਣ ਬੁੱਝ ਕੇ ਟੈਕਸਸ ਦੇ ਵਿੱਚ ਇਹਨਾਂ ਪ੍ਰੋਵਾਈਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜੇ ਰਿਪਰੋਡਕਟਿਵ ਰਾਈਟ ਐਡਵੋਕੇਟਸ ਨੇ, ਜਿਹੜਾ ਇੱਕ ਬਹੁਤ ਵੱਡਾ ਅਮਰੀਕਾ ਦਾ ਹਿੱਸਾ ਆ, ਜਿਹੜਾ ਇਹ ਕਹਿੰਦਾ ਆ ਕਿ ਅਬੋਰਸ਼ਨ ਹੋਣਾ ਚਾਹੀਦਾ, ਜਾਇਜ਼ ਹੋਣਾ ਚਾਹੀਦਾ, ਉਹ ਇਸ ਮਾਮਲੇ ਦੇ ਵਿੱਚ ਇਹ ਕਹਿ ਰਹੇ ਕਿ ਜਾਣਬੁੱਝ ਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਆ। ਥੋੜ੍ਹਾ ਚਿਰ ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ, ਨਿਊਯਾਰਕ ਦੇ ਵਿੱਚ ਡਾਕਟਰ ਨੂੰ ਲੱਖ ਡਾਲਰ ਜੁਰਮਾਨਾ ਕੀਤਾ ਕਿਉਂਕਿ ਉਹਨੇ ਅਬੋਰਸ਼ਨ, ਟੈਕਸਸ ਦੀ ਇੱਕ ਔਰਤ ਨੂੰ ਅਬੋਰਸ਼ਨ ਪਿਲ ਜਿਹੜੀ ਆ ਉਹ ਦੇ ਦਿੱਤੀ ਸੀ।